ਉਹ ਅਰਜਨ ਯਾਰ, ਤੂੰ ਤਾਂ ਦੁਬਈ ਗਿਆ ਸੀ, ਇੱਥੇ ਹੀ ਕਰਦਾ?
ਦੁਬਈ ਕੀ ਕਰਨਾ ਜੀ, ਸਾਰਾ ਗੋਲਡ ਦਾ ਗੋਰਾ ਟਾਇਲ ਤੇ ਪਿਆ। ਆਹ ਦੇਖੋ, 22 ਰੁਪਏ ਦੇ ਵਿੱਚ ਬਾਥਰੂਮ ਪਿਆ, 22 ਰੁਪਏ ਦੇ ਵਿੱਚ ਐਲੀਵੇਸ਼ਨ, 22 ਰੁਪਏ ਦੇ ਵਿੱਚ ਬੈੱਡਰੂਮ ਪਿਆ। ਹੋਰ ਤਾਂ ਹੋਰ ਜੀ, 35 ਰੁਪਏ ਦੇ ਵਿੱਚ ਗੋਰਾ ਟਾਇਲ ਤੇ 2x4 ਦਾ ਫਲੋਰ ਪਿਆ, ਉਹ ਵੀ ਐਂਡਲੈਸ।
ਉਹ ਬਾਈ ਖੜ ਜਾ ਖੜ ਜਾ, ਬਾਹਲਾ ਕਾਹਲਾ ਨਾ ਚੱਲ। ਜਿਹੜਾ ਤੁਸੀਂ 35 ਰੁਪਏ ਦੇ ਵਿੱਚ ਆ ਕਹੀ ਜਾਂਦੇ ਹੋ, 100 100 ਰੁਪਏ ਫੁੱਟ 'ਚ ਚੱਲਦੀ ਆ, ਪੁੱਛ ਲਓ ਬਾਊ ਨੂੰ ਪਹਿਲਾਂ।
ਬਾਊ ਨੂੰ ਪੁੱਛ ਕੇ ਦੱਸਿਆ ਜੀ ਰੇਟ 35 ਰੁਪਏ ਫੁੱਟ ਦੇ ਗੋਰਾ ਟਾਇਲ ਦੇ ਰੇਟ ਆ ਜੀ 35 ਰੁਪਏ ਫੁੱਟ ਦੇ ਵਿੱਚ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ।
ਹੁਣ ਤੁਸੀਂ ਕਹਿਣਾ ਆਹ 35 ਰੁਪਏ ਆ ਜੀ, 45 ਰੁਪਏ ਆ ਜੀ, ਸਾਡਾ 55 ਰੁਪਏ। ਹੁਣ ਤੁਸੀਂ ਰੇਟ ਚੱਕ ਦੇਣੇ ਇਹ ਚ।
55 ਰੁਪਏ ਬੁੱਕ ਮੈਚ ਹੁੰਦਾ ਜੀ, ਪਰ ਸਾਡੇ ਕੋਲੇ ਸਿਰਫ 35 ਰੁਪਏ ਫੁੱਟ ਦੇ ਵਿੱਚ ਹੀ ਆ। ਗੋਰਾ ਟਾਇਲ ਸਾਰੇ ਕਲਰ 35 ਰੁਪਏ ਦੇ ਵਿੱਚ ਹੀ ਦੇਣਗੇ।
ਅੱਛਾ, ਮੈਨੂੰ ਆਹ ਦੱਸੋ ਬਾਈ ਜੀ, ਐਦਾਂ ਦਾ ਜੇ ਬਾਥਰੂਮ ਬਣਾਉਣਾ ਹੋਵੇ, ਇਹ ਕਿੰਨੇ ਦਾ ਜੀ?
ਇਹ ਵੀ ਸਰ 35 ਰੁਪਏ ਫੁੱਟ ਦੇ ਵਿੱਚ ਹੀ।
ਸੋ ਬਾਈ ਜੀ, ਆ ਵੀ ਬੜਾ ਸੋਹਣਾ, ਇਹ ਤਾਂ ਹੋਊਗਾ 100 125 ਰੁਪਏ ਫੁੱਟ।
ਇਹ 70 ਰੁਪਏ ਫੁੱਟ ਦੇ ਵਿੱਚ ਜੀ।
ਦੇਖਿਆ, ਮੈਨੂੰ ਪਤਾ ਸੀ ਵੀ ਤੁਸੀਂ ਫਸ ਜਾਣਾ।
ਇਹ ਹੋਰਾਂ ਦੁਕਾਨਾਂ ਤੇ 35 ਰੁਪਏ ਫੁੱਟ ਦੇ ਵਿੱਚ ਆ, ਇੱਥੇ 35 ਰੁਪਏ ਫੁੱਟ ਦੇ ਵਿੱਚ।
ਇਹ ਵੀ 35 ਰੁਪਏ। ਅੱਛਾ ਬਾਈ ਜੀ, ਬਾਥਰੂਮ ਤਾਂ 35 ਰੁਪਏ, ਰਸੋਈ ਕਿਚਨ ਇਹਦਾ ਕੀ ਹੈ, ਕਿੰਨੇ ਰੁਪਏ ਫੁੱਟ?
ਇਹ ਸਿਰਫ 22 ਰੁਪਏ ਫੁੱਟ ਦੇ ਵਿੱਚ ਤਿਆਰ ਹੁੰਦੀ ਹੈ ਜੀ ਰਸੋਈ।
ਅੱਛਾ, ਇਦਾਂ ਹੀ ਸਾਰਾ ਪੂਰਾ ਬਣਿਆ ਬਣਾਇਆ।
ਹਾਂਜੀ, 22 ਰੁਪਏ ਫੁੱਟ ਦੇ ਵਿੱਚ।
ਅੱਛਾ, ਆਹ ਮੈਨੂੰ ਦੱਸੋ, ਆ ਵੀ ਬੜਾ ਸੋਹਣਾ, ਇਹਦਾ ਜਿਵੇਂ ਹੋਟਲ ਦੇ ਵਿੱਚ ਬਣਿਆ ਹੁੰਦਾ 5 ਸਟਾਰ ਹੋਟਲ ਦੇ ਵਿੱਚ, ਇਹ ਤਾਂ 100 ਰੁਪਏ ਫੁੱਟ ਹੋਣਾ ਹੋਣਾ।
ਨਹੀਂ ਜੀ, ਆਹ ਦੇਖੋ ਡਿਜ਼ਾਈਨ ਲੱਗੇ ਹੋਏ ਹੈਗੇ ਸਾਰੇ, ਹਨਾ ਜੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, 35 ਰੁਪਏ ਫੁੱਟ ਦੇ ਵਿੱਚ ਮਿਲੂਗਾ।
ਲਓ, ਹੁਣ ਤੁਸੀਂ ਆਪਣੇ ਘਰਾਂ ਦੇ ਬਾਥਰੂਮ ਸੋਹਣੇ ਬਣਾਉਣੇ ਆ, ਜਿਹੜੇ ਬਾਜ਼ਾਰਾਂ 'ਚ 100 ਰੁਪਏ ਫੁੱਟ, 125 ਰੁਪਏ ਫੁੱਟ, ਇੱਥੇ 35 ਰੁਪਏ ਫੁੱਟ ਤੁਸੀਂ ਲੈ ਜਾਓ। ਬਾਈ ਜੀ, ਆ ਵੀ ਬੜੇ ਸੋਹਣੇ ਡਿਜ਼ਾਈਨ ਹੈਗੇ, ਇਹ ਟਾਈਲਾਂ ਕਿੱਥੇ ਲੱਗਦੀਆਂ?
ਇਹ ਤੁਹਾਡੇ ਬੈੱਡਰੂਮਾਂ ਦੀਆਂ ਵਾਲਾਂ ਸਜਾਉਣਗੀਆਂ ਜੀ, ਇਹ ਐਲੀਵੇਸ਼ਨਾਂ ਤੇ ਲੱਗਣਗੀਆਂ।
ਅੱਛਾ, ਇਹ ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ ਜੀ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, ਡਿਜ਼ਾਈਨ ਅਨਲਿਮਟਿਡ ਮਿਲਣਗੇ ਤੁਹਾਨੂੰ ਜੀ।
ਦੇਖੋ ਜੀ, ਤੁਸੀਂ ਜਿੱਦਾਂ ਦਾ ਡਿਜ਼ਾਈਨ ਲੈਣਾ ਉਹ ਤੁਸੀਂ ਲੈ ਕੇ ਆ ਜਾਓ। ਆਹ ਦੇਖੋ, ਇਹ ਵੀ ਬਹੁਤ ਸੋਹਣਾ ਕਲਾਸਿਕ ਸੁਪਰ ਚੀਜ਼ਾਂ ਹੈਗੀਆਂ, ਤੁਸੀਂ ਦੇਖ ਲਓ ਵੀ ਇਦਾਂ ਦੇ ਡਿਜ਼ਾਈਨ ਤੁਸੀਂ ਲੈ ਕੇ ਜਾ ਸਕਦੇ ਆ। ਬਾਈ ਜੀ, ਕਿਸੇ ਨੇ ਕੋਠੀਆਂ ਬਣਾਉਣੀਆਂ, ਫਰੰਟ ਦੇ ਉੱਤੇ ਐਲੀਵੇਸ਼ਨ ਲਾਉਣੀ, ਇਹਦਾ ਵੀ ਦੱਸ ਦਿਓ ਨਾ।
ਐਲੀਵੇਸ਼ਨ ਸਿਰਫ 30 ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਦੇਖ ਲਓ, ਡਿਜ਼ਾਈਨ ਜਿੰਨੇ ਮਰਜ਼ੀ ਦੇਖ ਲਓ ਜੀ, ਜਿਹੜਾ ਐਲੀਵੇਸ਼ਨ ਤੁਹਾਡੇ ਨਕਸ਼ੇ ਦੇ ਵਿੱਚ ਹੋਊਗਾ।
ਜੀ, ਜਿਹੜੇ ਕੈਨੇਡਾ ਵਾਲੇ ਉਹ ਬਹੁਤ ਇਹਨੂੰ ਪਸੰਦ ਕਰਦੇ ਨਾ, ਜਿਹੜੇ 100 100 90 90 ਰੁਪਏ ਫੁੱਟ ਨੂੰ ਮਿਲਦੇ ਆ, ਗੋਰਾ ਟਾਇਲ ਨੇ ਕਰਤੇ 30 ਰੁਪਏ ਫੁੱਟ ਦੇ ਵਿੱਚ।
ਹਾਂਜੀ ਹਾਂਜੀ,
ਬਾਈ ਜੀ, ਸਾਰੀਆਂ ਟਾਇਲਾਂ ਦੇਖ ਲਈਆਂ, ਆਹ ਚੀਜ਼ ਬੜੀ ਅਲਟੀਮੇਟ ਲੱਗੀ। ਅਸੀਂ ਬੜੇ ਸਟੋਰਾਂ ਤੇ ਜਾਂਦੇ, ਆਹ ਚੀਜ਼ਾਂ ਤਾਂ ਟਾਇਲਾਂ ਵਾਲੀਆਂ ਮਿਲਦੀਆਂ ਨਹੀਂ ਕਿਸੇ ਦੁਕਾਨ ਤੇ।
ਇਹ ਸਪੈਸ਼ਲ ਚੀਜ਼ਾਂ ਲਿਆਂਦੇ ਜੀ, ਇਹ ਘਰ ਦੀਆਂ ਵਾਲਾਂ ਵਾਸਤੇ ਹਾਈਲਾਈਟ ਕਰਨ ਵਾਸਤੇ, ਕੋਈ ਸਪੈਸ਼ਲ ਵਾਲ ਜਾਂ ਕੋਈ ਸਪੈਸ਼ਲ ਕਮਰਾ ਤਿਆਰ ਕਰਵਾਉਣ ਵਾਸਤੇ, ਗੈਸਟ ਰੂਮ ਕੁਝ ਵੀ ਤਿਆਰ ਕਰਵਾਉਣਾ, ਇਹ ਚੀਜ਼ਾਂ ਲੱਗਦੀਆਂ ਜੀ।
ਆ ਦੇਖੋ, ਜਿੱਥੇ ਤੁਸੀਂ ਸਪੈਸ਼ਲ ਹਾਈਲਾਈਟ ਕਰਨੀ ਦੀਵਾਰ, ਉੱਥੇ ਲਾ ਸਕਦੇ ਆ, ਆਪਣੀ ਰਸੋਈ 'ਚ ਲਾ ਸਕਦੇ ਆ, ਆਪਣੇ ਬਾਥਰੂਮ ਦੀ ਇੱਕ ਕੰਧ ਹਾਈਲਾਈਟ ਕਰਨੀ ਉੱਥੇ ਲਾ ਸਕਦੇ ਆ
ਗੋਲਡ ਦੇ ਸ਼ੌਕੀਨ ਜ਼ਿਆਦਾਤਰ ਵਰਤਦੇ ਆ ਜੀ।
ਜੀ। ਲਓ ਜੀ, ਗੋਰਾ ਟਾਇਲ ਨੇ ਫੁੱਲ ਤਿਆਰੀ ਕਰ ਲਈ ਆ, ਰੇਟ ਬਹੁਤ ਜ਼ਿਆਦਾ ਘਟ ਗਿਆ। ਇਧਰੋਂ ਦੇਖ ਲਓ, ਇੱਥੋਂ ਬਾਅਦ ਤੁਸੀਂ ਇੱਧਰ ਦੇਖ ਲਓ, ਸਟਾਕ ਚੈੱਕ ਕਰ ਲਓ, ਜਿੰਨਾ ਮਰਜ਼ੀ ਮਾਲ ਲੈ ਜਾਓ ਗੋਰਾ ਟਾਇਲ ਤੋਂ। ਆ ਦੇਖੋ, ਗੋਰਾ ਟਾਇਲ ਦੀਆਂ ਟਾਇਲਾਂ ਜਿਹੜੀਆਂ ਇਸ ਵੇਲੇ ਬਹੁਤ ਵੱਡਾ ਬ੍ਰਾਂਡ ਬਣ ਚੁੱਕਾ, 100% ਪ੍ਰੀਮੀਅਮ ਕੁਆਲਿਟੀ। ਛੇਤੀ ਆ ਜਾਓ, ਛੋਟੇ ਛੋਟੇ ਘਰ ਮਹਿਲਾਂ ਵਰਗੇ ਬਣਾ ਲਓ, ਲੱਖਾਂ ਰੁਪਏ ਲੋਕ ਬਚਾ ਰਹੇ ਆ।
ਘਰ ਤੁਹਾਡਾ 2 ਮਰਲੇ ਦਾ, 5 ਮਰਲੇ ਦਾ, 10 ਮਰਲੇ ਦਾ, ਗਰੰਟੀ ਇਹ ਆ ਵੀ ਤੁਹਾਡਾ ਘਰ ਬਣਾ ਹੋਟਲ ਵਾਲਾ ਦੇਣਾ। ਪੈਸੇ ਥੋੜੇ ਲੈਣੇ ਆ, ਚੀਜ਼ ਚੰਗੀ ਦੇਣੀ ਆ। ਸੋ ਤੁਸੀਂ ਜਲਦੀ ਜਲਦੀ ਆ ਜਾਓ ਜੀ Gora Tiles Rampura Phul. Number screen ਤੇ ਆ, ਕੋਈ ਜਾਣਕਾਰੀ ਲੈਣੀ ਹੈ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Rampura Phul.